ਸੋ Akali Dal 'ਚ ਭਗਦੜ ਮਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ Punjab ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ Punjab ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ। ਦੋ ਤਿੰਨ ਹੋਰ ਬਣਨਗੇ, ਤਾਂ ਦੋ ਤਿੰਨ ਹੋਰ ਬਣਨਗੇ। ਸੋ ਜਦੋਂ ਪਤਾ ਕੀ ਹੈ, ਜਦੋਂ ਮਤਲਬ ਬੌਖਲਾਹਟ ਹੋ ਜਾਂਦੀ ਹੈ ਨਾ, ਉਦੋਂ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ। ਕਿਸੇ ਵੀ ਭਗਦੜ ਮਚਦੀ ਜਿਹਨੂੰ ਕਹਿੰਦੇ ਆਪਾਂ, ਭਗਦੜ 'ਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ, ਕਿੱਧਰ ਨੂੰ ਜਾਈਏ, ਕਿੱਧਰ ਨਾ ਜਾਈਏ। ਸੋ Akali Dal 'ਚ ਭਗਦੜ ਮਚੀ ਹੋਈ ਹੈ, ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ। ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲੀਟੀਕਲ ਆ ਹੈਗਾ, ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦਾ ਕਿ ਇਹ ਇਹਨਾਂ ਦੀ ਬੌਖਲਾਹਟ ਹੈ। ਇਹਨਾਂ ਨੇ Punjab ਨੂੰ ਨਸ਼ਿਆਂ 'ਚ ਧੱਕਿਆ, ਇਹਨਾਂ ਨੇ Punjab ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ, ਪਰ Punjab ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ। PAU ਨਾਲ ਗੱਲ ਕਰਕੇ ਥੋੜ੍ਹਾ ਜਿਹਾ ਔਰਗੈਨਿਕ ਖੇਤੀ ਵੱਲ ਜਾ ਰਹੇ ਹਾਂ, ਪੋਜ਼ਿਟਿਵ ਥਿੰਕਿੰਗ ਹੈ। ਬਾਕੀ Akali Dal ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ।
ਸਰ, ਤੁਸੀਂ ਆਯੁਰਵੇਦ ਤੇ ਹੋਮਿਓਪੈਥੀ ਨੂੰ ਪ੍ਰਮੋਟ ਕਰੋਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਹੋਮਿਓਪੈਥੀ ਦਾ?
ਹੋਮਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ, ਜਿਹੜੀ ਕਿ ਮੈਂ MP ਵੇਲੇ ਇੱਕ ਵਾਰੀ ਮੁੱਦਾ ਉਠਾਇਆ ਸੀਗਾ, ਉਹ ਉਹਨਾਂ ਨੇ ਟੇਕ ਅਪ ਕਰ ਲਿਆ। ਜਗ੍ਹਾ ਸਾਡੇ ਕੋਲ ਹੈਗੀ ਹੈ, ਬੜੀ ਜਲਦੀ Punjab ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਉਹ ਹੋ ਗਿਆ ਤੇ ਨਾਲ ਹੋਮੋਪੈਥੀ ਕਾਲਜ।
ਕਦੋਂ ਕੁ ਜਿਹੜਾ ਸ਼ੁਰੂ ਹੋਣ ਦੀ ਉਮੀਦ ਹੈ ਜੀ ਇਹ?
ਬਸ ਜਲਦੀ ਜਲਦੀ, ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ, ਇਹ ਤਾਂ ਸੈਂਟਰ ਨੇ ਉਹ 'ਚ ਸੈਂਟਰ ਨੇ, ਹੋਮੋਪੈਥੀ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਹੈ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣੀ ਪਹਿਲਾਂ ਤੋਂ ਪ੍ਰੋਜੈਕਟ ਹੈ। ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ। ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਪੂਰੇ ਕਰਾਂਗੇ।